ਐਗਰੀਕਲਚਰ ਸੈਕਟਰ ਦਾ ਪੀਕ ਸੀਜ਼ਨ ਹੈ ਪੈਡੀ ਦਾ, ਸਾਡਾ ਝੋਨੇ ਦਾ, ਮੈਂ ਕਹਿੰਦਾ ਵੀ ਬਾ ਕਮਾਲ। ਤੁਸੀਂ ਆਪਣਾ ਵੀ ਵਿਊ ਲਓ ਲੋਕਾਂ ਤੋਂ, ਜਿਹੜੇ ਇੰਡੀਪੈਂਡੈਂਟ ਵਿਊ ਲੈ ਕੇ ਦੇਖੋ, ਜਿਸ ਤਰੀਕੇ ਨਾਲ ਪਿਛਲੇ ਝੋਨੇ ਦੇ ਸੀਜ਼ਨ 'ਚ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਮਿਲੀ ਆ ਨਿਰਵਿਘਨ। ਜ਼ਰੂਰਤ ਲੋਕ ਕਹਿੰਦੇ ਸੀ ਕਿ ਮਤਲਬ ਕਿ ਅਸੀਂ ਅੱਜ ਤੱਕ ਦੇਖਿਆ ਨਹੀਂ ਕਿ ਪੰਜਾਬ ਸਾਨੂੰ ਮੋਟਰਾਂ ਵਾਸਤੇ ਬਿਜਲੀ ਜਿਸ ਤਰ੍ਹਾਂ ਕੰਟੀਨਿਊ, ਉਹ ਪੰਜਾਬ ਸਰਕਾਰ ਤੇ ਨੇਕ ਨੀਅਤ ਹੀ ਆ, ਨਹੀਂ ਤੇ ਰੌਲਾ ਇਹ ਪੈਣ ਲੱਗ ਜਾਂਦਾ ਸੀ। ਸੁਖਬੀਰ ਸਿੰਘ ਬਾਦਲ ਜੀ ਮਾਰਚ ਦੋ ਹਜ਼ਾਰ ਬਾਈ ਤੋਂ ਅਪ੍ਰੈਲ ਚ ਇਹ ਸਟੇਟਮੈਂਟ ਦੇ ਰਹੇ ਸੀ Jalandhar, ਬਾਦਲ ਸਾਹਿਬ ਦੇ ਪ੍ਰਧਾਨ ਆਪਣੇ sukhbir badal ਜੀ, ਕਿ ਪੰਜਾਬ ਦੇ ਲੋਕੋ ਤਿਆਰ ਹੋ ਜਾਓ, ਹੁਣ ਤੁਹਾਨੂੰ ਬਿਜਲੀ ਨਹੀਂ ਇਸ ਵਾਰ ਝੋਨੇ ਤੇ ਮਿਲਣੀ, ਝੋਨੇ ਤੇ ਤੁਸੀਂ ਆਪਣਾ ਬੈਕਅਪ ਪ੍ਰਾਈਵੇਟ ਇੰਤਜ਼ਾਮ ਕਰ ਲਓ। ਤੇ ਝੋਨੇ ਤੇ ਸੀਜ਼ਨ ਤੇ ਮਾਨ ਸਾਹਿਬ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਨਿਰਵਿਘਨ ਬਿਜਲੀ ਦਿੱਤੀ ਆ, ਇਹ ਸਾਫ਼ ਨੀਅਤ ਦੱਸਦੀ ਆ। ਪਛਵਾੜਾ ਕੋਇਲ ਮਾਈਨ ਇਹਦੇ ਚ ਤੁਸੀਂ ਐਡ ਕਰੋ। ਮੈਂ ਪਾਵਰ ਸੈਕਟਰ ਨਾਲ ਸੰਬੰਧਿਤ ਹੀ ਗੱਲਾਂ ਤੁਹਾਡੇ ਨਾਲ ਕਰ ਰਿਹਾ ਸਿਰਫ ਅੱਜ, ਕਿ ਇੱਕ ਸਰਕਾਰ ਦੀ ਸਾਫ਼ ਨੀਅਤ ਤੇ ਸਪਸ਼ਟ ਇਰਾਦੇ ਕਿਸ ਤਰੀਕੇ ਨਾਲ ਕਾਇਆਕਲਪ ਕਰ ਸਕਦੇ ਆ ਮਹਿਕਮੇ 'ਚ ਵੀ ਔਰ ਲੋਕਾਂ ਦੀ ਜ਼ਿੰਦਗੀ 'ਚ ਵੀ। ਜਿਹੜੇ ਇੰਨੇ ਸਾਲਾਂ ਤੋਂ ਸਾਡੀ ਆਪਣੀ ਕੋਲ ਮਾਈਨ ਬੰਦ ਪਈ ਆ, ਪਰਚੇਜ਼ ਕੀਤੀ ਹੋਈ ਪਛਵਾੜਾ, ਉਹਨੂੰ ਅਸੀਂ ਚਲਾਇਆ। ਔਰ ਭਾਜਪਾ ਦੀ ਜਿਹੜੀ ਐਂਟੀ ਪੀਪਲ ਪਾਲਿਸੀ ਆ, ਜਿਹਦੇ ਚ ਉਹਨਾਂ ਨੇ ਸਪਸ਼ਟ ਕਿਹਾ ਜੇ ਤੇ ਪ੍ਰਾਈਵੇਟ ਥਰਮਲ ਪਲਾਂਟਾਂ ਲਈ ਲੈਣੀ ਹੈ ਬਿਜਲੀ ਤੇ ਲੈ ਕੇ ਆਓ ਸ਼੍ਰੀਲੰਕਾ ਵਾਇਆ ਗੁਜਰਾਤ, ਤੇ ਸਰਕਾਰੀ ਸਰਕਾਰ ਆਪਣੇ ਥਰਮਲ ਪਲਾਂਟਾਂ 'ਚ ਕੋਲਾ ਜਿਹੜਾ ਕੋਲ ਹੈ ਉਹ ਵੱਧ ਤੋਂ ਵੱਧ ਯੂਟਿਲਾਈਜ਼ ਕਰ ਸਕਦੀ ਆਪਣੀ, ਅਗਰ ਉਹਨਾਂ ਦੀ ਮਾਈਨ ਹੈ। ਅਸੀਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਪਾਵਰ ਪਲਾਂਟ ਤੇ ਉਹ ਯੂਜ਼ ਕਰਾਂਗੇ, ਆਪਣੀ ਕੋਲ ਮਾਈਨ ਹੈ, ਸਾਡੇ ਆਪਣੇ ਕੋ ਕੋਲਾ, ਸਾਨੂੰ ਕੀ ਲੋੜ ਹੈ ਹੁਣ ਬੀਜੇਪੀ ਦੀ ਸਰਕਾਰ ਦੇ ਹਿਸਾਬ ਨਾਲ ਸ਼੍ਰੀਲੰਕਾ ਤੋਂ ਤੇ ਵਾਇਆ ਜਿਹੜਾ ਗੁਜਰਾਤ ਲੈ ਕੇ ਆਈਏ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਜਿੱਥੇ ਪੀਪਲ ਵੈਲਫੇਅਰ ਸਕੀਮਸ ਤਿੰਨ ਸੌ ਯੂਨਿਟ ਫ੍ਰੀ, ਪਿਛਲਾ ਹਜ਼ਾਰਾਂ ਕਰੋੜਾਂ ਦਾ ਅਮਾਉਂਟ ਪੈਂਡਿੰਗ ਜਿਹੜਾ ਉਹਨਾਂ ਦਾ ਬਿੱਲ ਪਿਆ ਸੀ ਸਰਕਾਰ ਵੱਲ ਪੀਐਸਪੀਸੀਐਲ ਦਾ, ਉਹ ਵੀ ਚੁਕਤਾ ਕੀਤਾ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ, ਕਿਸਾਨਾਂ ਨੂੰ ਪੀਕ ਸੀਜ਼ਨ 'ਚ ਬਿਜਲੀ ਨਿਰਵਿਘਨ ਬਿਜਲੀ ਮਿਲੀ ਆ, ਕੋਈ ਉਹਦੇ 'ਚ ਦਿੱਕਤ ਨਹੀਂ ਆਈ। ਨਾਲ ਨਾਲ ਆਪਣੀ ਪਰਸਨਲ ਜਿਹੜੀ ਕੋਲ ਮਾਈਨ ਹੈ ਉਹ ਸ਼ੁਰੂ ਕਰਾਈ। ਤੇ ਅੱਜ ਇੱਕ ਇਤਿਹਾਸਿਕ ਫੈਸਲਾ ਕਰਦੇ ਹੋਏ, ਇੱਕ ਜਿਹਨੂੰ ਕਹਿ ਸਕਦੇ ਹੋ ਤੁਸੀਂ ਮਾਈਲਸਟੋਨ, ਤੁਸੀਂ ਮਤਲਬ ਪਬਲਿਕ ਸੈਕਟਰ ਨੂੰ ਨਵੇਂ ਸਿਰੇ ਤੋਂ ਜਿੰਦਾ ਕੀਤਾ ਹੈ aam aadmi party ਦੀ ਇਹ ਪੋਲਿਟਿਕਸ ਹੈ।
ਜਿੱਥੇ ਦੂਜੀਆਂ ਸਰਕਾਰਾਂ ਦੇਸ਼ 'ਚ ਇਸ ਟਾਈਮ ਦੁਨੀਆ 'ਚ ਟ੍ਰੈਂਡ ਚੱਲ ਰਿਹਾ ਹੈ ਕਿ ਪਬਲਿਕ ਸੈਕਟਰ ਨੂੰ ਵੇਚ ਦਿਓ, ਵੇਚ ਦਿਓ, ਖਹਿੜਾ ਛਡਾਓ, ਔਰ ਪਾਰਟੀਆਂ ਔਰ ਸਰਕਾਰਾਂ ਨਿੱਜੀ ਫਾਇਦੇ ਲੈ ਲਓ, ਲੀਡਰ ਆਪਣੇ ਫਾਇਦੇ ਲਈ ਜਾਂਦੇ ਆ। ਆ ਹੀ ਰਿਹਾ ਨਾ। ਹੁਣ ਵਿਜੀਲੈਂਸ ਬਿਊਰੋ ਨੇ ਜਾਂਚ ਸ਼ੁਰੂ ਕਰਤੀ ਆ, ਪੀਪੀਏ ਜਿਹੜੇ ਹੋਏ ਆ, ਇਹਦੇ 'ਚ ਵੀ ਪਤਾ ਲੱਗ ਜੂ ਕਿਸ ਤਰੀਕੇ ਨਾਲ ਪਹਿਲਾਂ ਤੇ ਸੋਲਰ ਕੰਪਨੀਆਂ ਆਪ ਰਜਿਸਟਰ ਕਰਾ ਲੀਆਂ, ਫਿਰ ਆਪ ਹੀ ਸੋਲਰ ਦੇ ਮੰਤਰੀ ਤੇ ਆਪ ਹੀ ਅਲਾਟ ਕਰ ਲਿਆ। ਸੋ ਇਹ ਸਾਰਾ ਕੱਚਾ ਚਿੱਠਾ ਉਹ ਵੀ ਸਾਹਮਣੇ ਆਊਗਾ। ਨਾਲ ਨਾਲ ਪਬਲਿਕ ਸੈਕਟਰ ਨੂੰ ਇੰਪਾਵਰ ਕਰਨ ਵਾਸਤੇ ਜਿਹੜਾ ਇੱਕ ਅਹਿਮ ਫੈਸਲਾ ਲਿਆ, ਮੈਨੂੰ ਲੱਗਦਾ ਇਹਦੀ ਸ਼ਲਾਘਾ ਸਾਰੀ ਦੁਨੀਆ ਕਰ ਰਹੀ ਹੈ। ਨਾ ਰੋਜ਼ਗਾਰ ਸਾਨੂੰ ਨਾਲ ਨਾਲ ਸਾਨੂੰ ਰੋਜ਼ਗਾਰ ਸਾਡੇ ਉੱਥੇ ਦੇ ਲੋਕਾਂ ਨੂੰ ਮਿਲੂਗਾ, ਬਿਜਲੀ ਸਸਤੀ ਮਿਲੂਗੀ, ਆਪਣਾ ਕੋਲਾ ਯੂਜ਼ ਕਰ ਸਕਦੇ ਆ। ਔਰ ਇੱਕ ਜਿਹੜਾ ਬੁਨਿਆਦੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਇਹ ਡਰਾਸਟਿਕ ਚੇਂਜ ਹੈ ਪੂਰੇ ਸਿਸਟਮ 'ਚ ਕਿ ਪਬਲਿਕ ਸੈਕਟਰ ਨੂੰ ਇੰਪਾਵਰ ਕਰਨਾ ਹੈ। ਅਸੀਂ ਸਰਕਾਰੀ ਸਕੂਲਾਂ ਨੂੰ ਵੀ ਮਜ਼ਬੂਤ ਤਾਂ ਕਰ ਰਹੇ ਹਾਂ ਜਿੱਥੇ ਲੋਕਾਂ ਤੇ ਅਗਰ ਪਬਲਿਕ ਸੈਕਟਰ ਇੰਪਾਵਰ ਹੁੰਦਾ ਹੈ, ਆਮ ਲੋਕਾਂ ਤੇ ਆਰਥਿਕ ਬੋਝ ਘਟਦਾ ਹੈ, ਆਮ ਲੋਕਾਂ ਦੀ ਪਾਰਟਿਸਪੇਸ਼ਨ ਵੱਧਦੀ ਹੈ, ਆਮ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਸੋ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਇਹ ਅਹਿਮ ਫੈਸਲਾ, ਇਤਿਹਾਸਿਕ ਫੈਸਲਾ, ਇਹਦੀ aam aadmi party ਪੁਰਜੋਰ ਤਰੀਕੇ ਨਾਲ ਸ਼ਲਾਘਾ ਕਰਦੀ ਆ, ਉਹਨਾਂ ਦਾ ਧੰਨਵਾਦ ਕਰਦੀ ਆ। ਔਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਅਸੀਂ ਫੇਰ ਇੱਕ ਵਾਰ ਭਰੋਸਾ ਦਿਵਾਉਂਦੇ ਆ ਕਿ ਜਿਸ ਵੱਡੇ ਮੈਂਡੇਟ ਨਾਲ ਤੁਸੀਂ ਮਾਨ ਸਾਹਿਬ ਨੂੰ ਸੱਤਾ, ਤੁਸੀਂ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਹੈ, ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਤੇ ਪਾਵਰ ਸੈਕਟਰ ਦਾ ਇੱਕੋ ਹੀ ਮਹਿਕਮਾ, ਅੱਜ ਇੱਕੋ ਮਹਿਕਮੇ ਦਾ ਐਗਜ਼ਾਮਪਲ ਹੀ ਮੈਂ ਰੱਖਾਂ ਤੇ ਜਿੱਡੇ ਡਰਾਸਟਿਕ ਤੇ ਪੋਜ਼ਿਟਿਵ ਚੇਂਜ ਆਏ, ਆਪਣੇ ਆਪ 'ਚ ਪੰਜਾਬ ਦੀ ਆਉਣ ਵਾਲੀ ਭਵਿੱਖ ਵਾਸਤੇ ਇੱਕ ਸੁਨਹਿਰੀ ਜਿਹਨੂੰ ਕਹਿ ਸਕਦੇ ਆ ਪੰਨਾ ਜਿਹੜਾ ਆ ਉਹ ਜੁੜਿਆ। ਸੋ ਇੱਕ ਵਾਰ ਫੇਰ ਅਖੀਰ 'ਚ ਮਾਨ ਸਾਹਿਬ ਦੀ aam aadmi party ਸਰਕਾਰ ਦਾ ਬਹੁਤ ਧੰਨਵਾਦ ਔਰ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦੇ ਆ, ਤੁਹਾਡੇ ਭਰੋਸੇ ਨੂੰ ਲੈ ਕੇ, ਤੁਹਾਡੀ ਉਮੀਦਾਂ ਨੂੰ ਲੈ ਕੇ aam aadmi party ਲਗਾਤਾਰ ਲੋਕ ਹਿੱਤ ਵਾਸਤੇ ਇਸੇ ਤਰੀਕੇ ਨਾਲ ਕੰਮ ਕਰਦੀ ਰਹੂਗੀ। ਸੋ ਤੁਹਾਡਾ ਕੋਈ ਅਸੀਂ ਵਿਸ਼ੇ